ਮੇਰਾ ਜੀਤ ਠੀਕ ਆ ਬੱਗੇ ਸਿਆ ਚੱਲ ਫਿਰ ਤੈਨੂੰ ਆਪਾਂ ਮੱਥਾ ਟੇਕ ਆ ਲਈ ਆਪਾਂ ਨੈਣਾ ਦੇਵੀ ਚੱਲਿਓਨੇ ਆ ਮਾਤਾ ਦੇ ਕਿੱਥੇ ਬਰਾਵਾ ਬੱਗੇ ਜਿੜੀ ਜਿ ਕੱਖ ਦੇਖ ਯਾਰ ਕਿੰਨੇ ਹੋਏ ਪੈਣਗੇ ਓਏ ਤਾਂ ਸਾਰੀ ਉਮਰ ਹੀ ਕੱਟਦਾ ਰਹੇਗਾ ਯਾਰ ਨਾਲੇ ਘੁੰਮ ਫੇਰਾਵਾਂਗੇ ਓਏ ਯਾਰ ਬਰਾਵਾ ਟਾਈਮ ਲੱਗਣਾ ਨਹੀਂ ਯਾਰ ਕੱਖ ਬਹੁਤ ਹੋਏ ਪੈ ਨਾ ਹੀ ਕੋਈ ਬੰਦਾ ਮਿਲਦਾ ਕਿਉਂ ਬੰਦਾ ਇੰਨਾ ਮਿਲਦਾ ਯਾਰ ਡੇੜ ਜਾਂ ਪੁੱਛ ਕੇ ਨਿਮੇੜ ਪਰੇ ਕੰਮ ਕੋ ਕੰਮ ਦਾ ਟਾਈਮ ਆ ਬਾਈ ਦਿਹਾੜੀਆਂ ਮਿਲਦਾ ਨਹੀਂ ਮਿਲਦਾਰੀ ਕਿੱਥੇ ਮਿਲਦਾ ਯਾਰ ਮੈਂ ਤਾਂ ਦੋ ਦੋ ਨੂੰ ਪੁੱਛਿਆ ਆ ਸਕੀਮ ਹੈਗੀ ਆ ਬੰਦਾ ਹੈਗਾ ਮੇਰੇ ਕੋਲੇ ਮੈਂ ਸਕੀਮ ਲਾ ਲਿਆ ਉਹਨਾ ਤੇਰੇ ਕੱਖ ਇੱਕ ਦਿਨ ਚ ਕਢਾ ਦੂੰ ਮੈਂ ਕਢਾ ਦੇ ਫਿਰ ਕੋਈ ਗੱਲ ਨਹੀਂ ਇਹ ਚੱਲੇਗਾ ਨਾ ਨਾ ਦੀ। ਹਾਂ ਪੱਕਾ ਤੇਰੇ ਨਾਲ ਚੱਲੂ ਬਈ। ਕਿਰਾਇਆ ਲਾਉਣਾ ਪੂ ਮੇਰਾ। ਓਏ ਕਿਰਾਏ ਦੀ ਕੀ ਗੱਲ ਆ। ਬਸ 1200 ਰੁਪਇਆ ਲਊ ਆਪਣੇ ਪਿੰਡ ਹੋ ਜਾ। ਕੋਈ ਗੱਲ ਨਹੀਂ 260 ਤੈਨੂੰ 500 ਦੇ ਦੂੰ ਯਾਰ ਤੂੰ ਮੇਰੇ ਕੱਖ ਕਢਾ। ਚੱਲ ਫਿਰ ਨਾਲੇ ਮੇਰਾ ਕਿਰਾਇਆ ਹੋਜੂ ਨਾਲੇ ਮੇਰਾ ਤੂੰ ਖਾਣ ਪੀਣ ਖਿਲਾ ਦੇਗਾ। ਕੋਈ ਨਾ ਕੋਈ ਨਾ ਕੋਈ। ਚੱਲ ਪੱਕਾ ਰਹੀ ਫਿਰ ਮੈਂ ਬੰਦਾ ਲਿਆਉਣਾ। ਪੱਕਾ ਵਾਹ ਪੱਕਾ ਤੂੰ ਐ ਕਰ ਤੂੰ ਬੰਦਾ ਤੈਨੂੰ ਦੇਖ ਕੇ ਢਲ ਜੂ ਉਹ। ਹਾਂ। ਤੂੰ ਘਰੇ ਚੱਲ ਤੂੰ ਤਿਆਰੀ ਕਰ ਮੈਂ ਤੇਰੇ ਆਉਂਦੇ ਨੂੰ ਕੱਖ ਕਢਾ ਦੂੰ ਤੇਰੇ। ਓ ਕਿਤੇ ਭਰਾ ਬੱਗੇ ਹੂਣਾ ਮ ਮੈਂ ਕਹਿੰਦਾ ਤਬਾਰੀ ਤੈਨੂੰ ਐ ਕਰੀਆ ਤੂੰ ਇੱਥੇ ਬੈਠ ਸਾਈਡ ਤੇ ਮੈਂ ਕਹਿੰਦਾ ਮੈਂ ਲਿਆਉਣਾ ਦੇਖ ਲੈ ਮੈਂ ਤੇ ਯਕੀਨ ਕਰਦਾ ਵੇਚ ਨਾਹੀਂ ਬੋਲੀ ਨਾ ਉਹਦੇ ਤੇ ਮੈਂ ਸਕੀਮ ਪਾ ਕੇ ਤੇਰੇ ਸਾਰਾ ਘੇਰਾ ਕਢ ਦੂਗਾ ਬਸ ਠੀਕ ਆ ਫਿਰ ਹੁਣ ਮੈਂ ਜਾਮਾ ਬਸ ਤੂੰ ਜਾ ਤੂੰ ਘਰ ਕੰਮ ਜਾ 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 ਠੀਕ ਆ ਮੈਂ ਲਿਆਉਣਾ ਠੀਕ ਆ ਹਰ ਅਬਲ ਫਿਰ ਦਾ ਗਾ ਲੂ ਕਾਰਮੀ ਬਹੁਤ ਪੈ ਰਹੀਆਂ ਨਾਲ ਦਿੰਦਾਂ ਗਦੇ ਸਿਆਸੂਲ ਚ ਵੀਡੀਓ ਬੂਡੂ ਬਣਾ ਲੈਂਦੇ ਤੇ ਚਲ ਟਾਈਮ ਤੱਪ ਜਾਂਦਾ ਹੁਣ ਬੱਗੇ ਵਰਗੇ ਪਤਾ ਨਹੀਂ ਕਿੱਦਾਂ ਨੂੰ ਬਣ ਗਏ ਕਿਉਂ ਜਣੀ ਹੈ ਉਹ ਤਾਂ ਹੁਣ ਵੱਡੇ ਸਟਾਰ ਬਣ ਗਏ ਚਾਚੀ ਨੂੰ ਉਹ ਕਦੋਂ ਪਹੁੰਚ ਦੇਣੀ ਕਿਵੇਂ ਕੱਲਾ ਹੀ ਬੋਲੀ ਜਾਂਦਾ ਚਾਚਾ ਉਹ ਕੱਲਾ ਤਾਂ ਐ ਬੋਲੀ ਜਾਂਦਾ ਸਿਆਲ ਸੂਰ ਚ ਆ ਜਾਂਦੇ ਤੇ ਹੁਣ ਗਰਮੀ ਬਾਲੀ ਆ ਨਾ ਦਿਨ ਨਾ ਤਾਂ ਸੌਣ ਪਰ ਮਹੀਨਾ ਨਾ ਰੱਬ ਨੂੰ ਤੂੰ ਮੈਂ ਤਾਂ ਤੈਨੂੰ ਪਾਲ ਕੇ ਆ ਸਾਰੇ ਘਰੇ ਪਾਲ ਕੇ ਆ ਪਿੰਡ ਪਾਲ ਕੇ ਆ ਅੱਛਾ ਤੇ ਅੱਜ ਫਿਰ ਬਣਾਈਏ ਵੀਡੀਓ ਜੇ ਤੂੰ ਕਹਿਣਾ ਤਾਂ ਚਲੋ ਬਣਾ ਲੈਨੇ ਆ ਖੇਤ ਚਲਦੇ ਆ ਯਾਰ ਇਸ ਗਰਮੀ ਬਾਲੀਆ ਪਿੰਡ ਦਾ ਚਲੋ ਖੇਤ ਬਣਾ ਲਈਏ ਜੇ ਤੂੰ ਕਹਿੰਦਾ ਚਾਲ ਬਣਾ ਆ ਬਹੁਤ ਘੈਂਟ ਸਟੋਰੀ ਆਜਾ ਬਣਾਵਾਂਗੇ ਅੱਜ ਆਪਾਂ ਚਾਲ ਮੇਰ ਨਾਲ ਆਜਾ ਆਪਾਂ ਜੀਤ ਦੇ ਖੇਤ ਚਲਦੇ ਆ ਉੱਥੇ ਚਲੋ ਚਲੋ ਬਣਾ ਲੈਂਦੇ ਉੱਥੇ ਵਧੀਆ ਸਟੋਰੀ ਹੈ ਬਣਾਵਾਂਗੇ ਆਜਾ ਠੀਕ ਹੈ ਕਿੱਡੀ ਕਦੂ ਲੈ ਕੇ ਜਾਏਗਾ ਕੋਈ ਆ ਗਿਆ ਬਸ ਆ ਜੀਤ ਦਾ ਵਹਣ ਆ ਗਿਆ ਆਪਾਂ ਇੱਥੇ ਹੀ ਬਣਾ ਗਰਮੀ ਦਾ ਟਾਈਮ ਆ ਗਿਆ ਕੋਈ ਵਧੀਆ ਸਟੋਰੀ ਆ ਤਾਂ ਸੇਰਾ ਸਟੋਰੀਆ ਘੈਂਟ ਬਾਇਆ ਤੇਰੇ ਤੇਰੇ ਵਾਲੀ ਆ ਤੇਰਾ ਤੇਰੇ ਆ ਛਾੜ ਕੇ ਪੁਣੇ ਉਹ ਐ ਘਰ ਆ ਦਸਤੀ ਫੜ ਅੱਛਾ ਇਦੋਂ ਕੱਕ ਕੱਢਣ ਮਣ ਜਾਵਾ ਤੇਰੀ ਵੀਡੀਓ ਬਣਾਉ ਸੇਰਾ ਤੇਰੇ ਲੋਚੇ ਸੇਰਾ ਤੁਸੀਂ ਮੇਰੇ ਨਹੀਂ ਲੋਚੇ ਪਣਾ ਕਰ ਜਾਓ ਲੋਚੇ ਪਣਾ ਨਹੀਂ ਕਿ ਵੀਡੀਓ ਬਣਾਵਾਂਗੇ ਤੇਰੀ ਸਾਰਾ ਸਿਆਲ ਮੈਥੋਂ ਗੰਡੇ ਕਢਾਈ ਕਰਾਂ ਚੱਕ ਦਸਤੀ ਭੈਣ ਮਰਾਉਣ ਤੇਰੇ ਕੱਕ ਮੈਥੋਂ ਹੀ ਪਾੜਦੇ ਤੂੰ ਨਾ